ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਪ੍ਰੀਤ ਗੋਗੀ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਯਾਨੀ ਕਿ ਸਾਰੇ ਹੀ ਸਿਆਸਤਦਾਨ ਪਹੁੰਚੇ ਅੰਤਮ ਸੰਸਕਾਰ ਵੇਲੇ, ਕਿਉਂਕਿ ਗੁਰਪ੍ਰੀਤ ਗੋਗੀ ਇੱਕ ਚੰਗੇ ਇਨਸਾਨ ਸੀ, ਹਮੇਸ਼ਾ Punjab ਦੀ ਹੱਕ ਦੀ ਗੱਲ ਕਰਦੇ ਸੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਡੂੰਘਾ ਅਫਸੋਸ ਕੀਤਾ ਗਿਆ ਗੁਰਪ੍ਰੀਤ ਗੋਗੀ ਦੇ ਪਰਿਵਾਰ ਨਾਲ। ਗੁਰਪ੍ਰੀਤ ਗੋਗੀ ਇਵਨ ਦੋ ਸੱਤਾ ਦੇ ਵਿੱਚ ਸੀ, ਲੇਕਿਨ ਆਪਣੀ ਪਾਰਟੀ ਦੇ ਵੀ ਖਿਲਾਫ ਬੋਲਦੇ ਸੀ ਜੇਕਰ ਉਸ ਦੀ ਪਾਰਟੀ ਵੱਲੋਂ ਕੰਮ ਜਿਹੜੇ ਹੈ ਨਹੀਂ ਕੀਤੇ ਜਾਂਦੇ ਸੀ। ਖਾਸ ਕਰਕੇ ਬੁੱਢਾ ਦਰਿਆ ਦੀ ਸਫਾਈ ਨੂੰ ਲੈ ਕੇ ਉਹਨਾਂ ਨੇ ਆਪਣੇ ਹੀ ਹੱਥਾਂ ਦੇ ਨਾਲ ਉਹ ਜਿਹੜਾ ਨੀਂਹ ਪੱਥਰ ਰੱਖਿਆ ਹੋਇਆ ਸੀ, ਤੋੜ ਦਿੱਤਾ ਸੀ। ਹੁਣ ਜਿਮਨੀ ਚੋਣ ਹੋਵੇਗੀ। ਜਿਮਨੀ ਚੋਣ ਨੂੰ ਲੈ ਕੇ ਫਿਰ ਦੁਬਾਰਾ ਇੱਕ ਵਾਰ ਚਰਚਾਵਾਂ ਛਿੜ ਪਈਆਂ ਨੇ। ਪਹਿਲੀ ਜਿਮਨੀ ਚੋਣ ਹੋਈ ਸੀ ਹਲਕਾ ਜਲੰਧਰ ਵੈਸਟ ਦੇ ਵਿੱਚ, ਉਸ ਤੋਂ ਬਾਅਦ ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਤੋਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਹਿਮ ਖਬਰ ਆ ਰਹੀ ਹੈ ਕਿ ਗੁਰਪ੍ਰੀਤ ਗੋਗੀ ਦੇ ਦੇਹਾਂਤ ਹੋਣ ਦੇ ਨਾਲ ਇੱਕ ਵਾਰ ਫਿਰ ਸਿਆਸਤ ਗਰਮ ਹੋ ਗਈ ਹੈ। ਜਿਮਨੀ ਚੋਣਾਂ ਹੋਣਗੀਆਂ, ਇਹ ਭਾਰਤ ਦਾ ਕਾਨੂੰਨ ਯਾਨੀ ਕਿ ਸੰਵਿਧਾਨ ਕਹਿੰਦਾ ਹੈ। ਸੰਵਿਧਾਨ ਕਹਿੰਦਾ ਹੈ ਕਿ ਜਿੱਥੇ ਵੀ ਕੋਈ ਡੈਥ ਹੋ ਜਾਂਦੀ ਹੈ ਜਾਂ ਉਹ ਲੋਕ ਸਭਾ ਦੇ ਮੈਂਬਰ ਬਣ ਜਾਂਦੇ ਨੇ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਘਟਨਾ ਵਾਪਰ ਜਾਂਦੀ ਹੈ, ਉਸ ਉੱਤੇ ਸੰਵਿਧਾਨ ਦੇ ਅਨੁਸਾਰ 6 ਮਹੀਨੇ ਦੇ ਅੰਦਰ ਅੰਦਰ ਜਿਮਨੀ ਚੋਣਾਂ ਕਰਵਾਉਣੀਆਂ ਜ਼ਰੂਰੀ ਹੁੰਦੀਆਂ ਨੇ। ਇਸ ਕਰਕੇ ਹੁਣ ਜਲੰਧਰ, ਸੌਰੀ, ਲੁਧਿਆਣਾ ਤੋਂ ਵੀ ਜਿਹੜੀ ਜਿਮਨੀ ਚੋਣ ਕਰਵਾਈ ਜਾਵੇਗੀ। ਸੂਤਰ ਦੱਸਦੇ ਕਿ ਹੋ ਸਕਦਾ ਹੈ ਕਿ ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਵੱਲੋਂ ਇਹ ਜਿਮਨੀ ਚੋਣ ਲੜੀ ਜਾਵੇ ਜਾਂ ਉਹਨਾਂ ਦੇ ਲੜਕੇ ਵੱਲੋਂ ਇਹ ਜਿਮਨੀ ਚੋਣ ਲੜੀ ਜਾਵੇ। ਇਧਰ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ ਆਪਣਾ ਉਮੀਦਵਾਰ ਉਤਾਰੇ ਜਾਂ ਨਾ ਉਤਾਰੇ, ਇਹ ਤਾਂ ਬਾਅਦ ਦੀ ਗੱਲ ਹੈ। ਜਿਸ ਤਰ੍ਹਾਂ ਪਿਛਲੀਆਂ ਜਿਮਨੀ ਚੋਣਾਂ ਦਾ ਬਾਈਕਾਟ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਲੇਕਿਨ ਇਧਰ ਜਿਮਨੀ ਚੋਣ ਦਾ ਐਲਾਨ ਬੜੀ ਹੀ ਜਲਦੀ ਕੀਤਾ ਜਾਵੇਗਾ। ਸਿਆਸੀ ਧਿਰਾਂ ਸਰਗਰਮ ਹੋ ਰਹੀਆਂ ਨੇ। ਇੱਕ ਪਾਸੇ ਦੂਜੇ ਸਿਆਸੀ ਬੁੱਧੀ ਜਿਹੜੇ ਜੀਵ ਨੇ, ਉਹ ਇਹ ਕਹਿ ਰਹੇ ਨੇ ਕਿ ਜੇਕਰ ਗੁਰਪ੍ਰੀਤ ਗੋਗੀ ਦੇ ਪਰਿਵਾਰ ਦੇ ਵਿੱਚੋਂ ਕੋਈ ਐਜ਼ ਏ ਜਿਮਨੀ ਚੋਣ ਲੜਦਾ ਹੈ ਗੁਰਪ੍ਰੀਤ ਗੋਗੀ ਦੀ ਥਾਂ ਤੇ, ਤਾਂ ਕਿਸੇ ਪਾਰਟੀ ਨੂੰ ਉਸ ਦਾ ਸਾਹਮਣਾ ਨਹੀਂ ਕਰਨਾ ਚਾਹੀਦਾ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ। ਯਾਨੀ ਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜੇਕਰ ਕੋਈ ਜਿਮਨੀ ਚੋਣ ਲੜਦਾ ਹੈ ਤਾਂ, ਕਿਉਂਕਿ ਗੁਰਪ੍ਰੀਤ ਗੋਗੀ ਇੱਕ ਚੰਗੇ ਇਨਸਾਨ ਸੀ, ਉਹਨਾਂ ਨੇ ਹਮੇਸ਼ਾ Punjab ਦੇ ਹੱਕ ਦੀ, Punjab ਦੇ ਚੰਗੇ ਪਾਣੀ ਦੀ ਮੰਗ ਕੀਤੀ। ਉਹਨਾਂ ਨੇ Punjab ਦੇ ਨੌਜਵਾਨਾਂ ਦੀ ਗੱਲ ਕੀਤੀ। ਉਹਨਾਂ ਨੇ Punjab ਦੇ ਵੱਧ ਰਹੇ ਨਸ਼ੇ ਵਿਰੁੱਧ ਵੀ ਆਵਾਜ਼ ਉਠਾਈ। ਇਸ ਲਈ ਗੁਰਪ੍ਰੀਤ ਗੋਗੀ ਦੇ ਪਰਿਵਾਰ ਵੱਲੋਂ ਜੇਕਰ ਕੋਈ ਉਮੀਦਵਾਰ ਖੜਦਾ ਹੈ ਤਾਂ ਬਾਕੀ ਸਾਰੀਆਂ ਪਾਰਟੀਆਂ ਨੂੰ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਨੇ ਚਾਹੀਦੇ। ਦੂਸਰੇ ਪਾਸੇ ਬੜੀ ਜਲਦੀ ਹੀ ਜਿਮਨੀ ਚੋਣ ਦਾ ਬਿਗਲ ਵੱਜੇਗਾ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਹਲਕਾ ਲੁਧਿਆਣਾ ਤੋਂ।